ਗਿਆਨ ਧਿਆਨ ਕਿਸ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਤਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਗੁਆਰੇਰੀ ਮਹੱਲਾ ਪੰਜਵਾਂ। ਜਾ ਕੈ ਬਸ ਖਾਨ ਸੁਲਤਾਨ, ਜਾ ਕੈ ਬਸ ਹੈ ਸਗਲ ਜਹਾਨ। ਜਾ ਕੈ ਬਸ ਖਾਨ ਸੁਲਤਾਨ, ਜਾ ਕੈ ਬਸ ਹੈ ਸਗਲ ਜਹਾਨ। ਜਾ ਕਾ ਕੀਆ ਸਭ ਕਿਛ ਹੋਏ, ਤਿਸ ਤੇ ਬਾਹਰ ਨਾਹੀ ਕੋਇ। ਕਹੋ ਬੇਨੰਤੀ ਆਪਣੇ ਸਤਿਗੁਰ ਪਾਏ, ਕਾਜ ਤੁਮਾਰੇ ਦੇ ਨਿਭਾਏ। ਰਹਾਉ। ਸਭ ਤੇ ਊਚ ਜਾ ਕਾ ਦਰਬਾਰ, ਸਗਲ ਭਗਤ ਜਾ ਕਾ ਨਾਮ ਆਧਾਰ। ਸਰਬ ਵਿਆਪਤ ਪੂਰਨ ਧਨੀ, ਜਾ ਕੀ ਸੋਭਾ ਘਟ ਘਟ ਗਨੀ। ਜਿਸ ਸਿਮਰਤ ਦੁਖ ਡੇਰਾ ਢਹੇ, ਜਿਸ ਸਿਮਰਤ ਜਮ ਕਿਛੂ ਨ ਕਹੇ। ਜਿਸ ਸਿਮਰਤ ਹੋਤ ਸੂਕੇ ਹਰੇ, ਜਿਸ ਸਿਮਰਤ ਬੂਡਤ ਪਾਹਨ ਤਰੇ। ਸੰਤ ਸਭਾ ਕੋ ਸਦਾ ਜੈਕਾਰ, ਹਰ ਹਰ ਨਾਮ ਜਨ ਪ੍ਰਾਨ ਆਧਾਰ। ਕਹੋ ਨਾਨਕ ਮੇਰੀ ਸੁਣੀ ਅਰਦਾਸ, ਸੰਤ ਪ੍ਰਸਾਦ ਮੋ ਕੋ ਨਾਮ ਨਿਵਾਸ। ਕਹੋ ਨਾਨਕ ਮੇਰੀ ਸੁਣੀ ਅਰਦਾਸ, ਸੰਤ ਪ੍ਰਸਾਦ ਮੋ ਕੋ ਨਾਮ ਨਿਵਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਜੋ ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਆਪਾਂ ਪਾਵਨ ਪਵਿੱਤਰ ਅੰਗ ਇੱਕ ਸੌ ਬਿਆਸੀ ਤੇ ਤੇ ਇੱਕ ਸੌ ਤਿਰਾਸੀ ਤੇ ਸੁਭਾਏਮਾਨ ਸ਼ਬਦ ਪੜ੍ਹਿਆ, ਜੋ ਸਤਿਗੁਰੂ ਸਮਝਾਉਣਾ ਕਰਦੇ ਨੇ ਇਸ ਤੋਂ ਪਹਿਲਾਂ ਨਾ ਜਿਹੜਾ ਕੱਲ੍ਹ ਆਪਾਂ ਸ਼ਬਦ ਪੜ੍ਹਿਆ ਸੀ, ਉਹਦੇ ਵਿੱਚੋਂ ਦੋ ਤਿੰਨ ਪੰਕਤੀਆਂ ਰਹਿੰਦੀਆਂ ਸੀ, ਉਹ ਅੱਜ ਆਪਾਂ ਗਿਆਨ ਕਰ ਲੈਂਦੇ ਹਾਂ, ਵਿਚਾਰ ਲੈਂਦੇ ਹਾਂ ਗੁਰੂ ਮਹਾਰਾਜ ਕੀ ਕਹਿੰਦੇ ਨੇ। ਜਿਹੜਾ ਸ਼ਬਦ ਸੀਗਾ ਉਹ ਗੌੜੀ ਰਾਗ ਦਾ ਹੀ ਸ਼ਬਦ ਹੈ। ਉਹਦੇ ਵਿੱਚ ਦੱਸਦੇ ਸੀ ਮਹਾਰਾਜ, ਨੈਣੋ ਨੀਂਦ ਪਰ ਦ੍ਰਿਸ਼ਟ ਬਕਾਰ, ਵੀ ਅੱਖਾਂ ਦੇ ਵਿੱਚ ਤੇਰੇ ਮਾੜੀ ਬਿਰਤੀ, ਬਕਾਰੀ ਬਿਰਤੀ ਵਾਲੀ ਨੀਂਦ ਪਈ ਹੋਈ ਆ ਅੱਖਾਂ 'ਚ। ਵੀ ਅੱਖਾਂ ਨੇ ਤਾਂ ਆਪਣਾ ਕੰਮ ਕਰਨਾ ਹੀ, ਇਹਨਾਂ ਨੇ ਤਾਂ ਦੇਖਣਾ ਹੀ ਆ, ਪਰ ਸੁਰਤ ਕਰਕੇ ਤੂੰ ਮਾੜੀ ਭਾਵਨਾ ਨਾਲ ਤੱਕ ਰਿਹਾ। ਇਨਸਾਨ ਸੰਬੋਧਨ ਦੋਨਾਂ ਨੂੰ ਆ ਜੀ, ਭੈਣ ਨੂੰ ਵੀ ਤੇ ਭਾਈ ਨੂੰ ਆ। ਇਨਸਾਨ ਵੀ ਤੂੰ ਮਾੜੀ ਨਿਗਾਹ ਨਾਲ ਤੱਕ ਰਿਹਾ, ਪਰਾਇਆ ਰੂਪ ਤੱਕ ਰਿਹਾ, ਬਗਾਨੀ ਧੀ ਭੈਣ ਲਈ ਦੇਖ ਕੇ ਮਾੜਾ ਤੱਕ ਰਿਹਾ, ਵੀ ਇਹ ਤੇਰੇ ਅੱਖਾਂ 'ਚ ਨੀਂਦ ਪਈ ਹੋਈ ਆ। ਤੇ ਅੱਗੇ ਮਹਾਰਾਜ ਕਹਿੰਦੇ ਸੀ, ਸਰਬਣ ਸੋਏ ਸੁਣ ਨਿੰਦ ਵਿਚਾਰ, ਵੀ ਕੰਨਾਂ ਨੂੰ ਸਾਡਿਆਂ ਦੇ ਕੰਨਾਂ ਦੇ ਵਿੱਚ ਨੀਂਦ ਇਹ ਪਈ ਹੋਈ ਆ, ਪਰਾਈ ਨਿੰਦਿਆ ਚੁਗਲੀ ਸੁਣਨਾ। ਰਸਨਾ ਸੋਈ ਲੋਭ ਮੀਠੇ ਸਾਦ, ਵੀ ਜਿਹੜੀ ਜੀਭਾ ਇਹ ਮਿੱਠੇ ਸਵਾਦ ਪਦਾਰਥਾਂ ਦਾ ਲੋਭ ਵਿੱਚ ਸੁੱਤੀ ਪਈ ਆ। ਵੀ ਤੇਰੇ ਮਤਲਬ ਜਿਹੜੇ ਗਿਆਨ ਇੰਦਰੇ ਨੇ, ਜਿਨ੍ਹਾਂ ਰਾਹੀਂ ਗੁਰੂ ਦਾ ਗਿਆਨ ਮਿਲਣਾ, ਪ੍ਰਭੂ ਪਰਮਾਤਮਾ ਦੇ ਦਰਸ਼ਨ ਹੋਣੇ ਨੇ, ਤੇ ਉਹ ਤਾਂ ਵਿਕਾਰਾਂ ਵੱਲ ਜੁੜੇ ਹੋਏ ਨੇ। ਸਮਝ ਇਨਸਾਨ ਸਮਝ, ਮਹਾਰਾਜ ਨੇ ਸਮਝਾਉਣਾ ਕੀਤਾ। ਅੱਗੇ ਸਤਿਗੁਰੂ ਕਹਿਣਾ ਕਰਦੇ ਨੇ, ਸੋਇਆ ਮਾਇਆ ਬਿਸਮਾਦ, ਮਨ ਸੋਇਆ ਮਾਇਆ ਬਿਸਮਾਦ, ਮਨ ਤੇਰਾ ਮਾਇਆ ਦੇ ਮੋਹ ਵਿੱਚ ਸੁੱਤਾ ਪਿਆ। ਇਸ ਗ੍ਰਹਿ ਮੈਂ ਕੋਈ ਜਾਗਤ ਰਹੇ, ਜਿਹੜਾ ਇਸ ਗ੍ਰਹਿ ਦੇ ਵਿੱਚ ਕੋਈ ਜਾਗਤਾ ਹੈ, ਸਾਬਤ ਵਸਤ ਉਹ ਆਪਣੀ ਲਹੇ, ਉਹ ਆਪਣਾ ਜੀਵਨ ਸਫਲ ਕਰ ਲੈਂਦਾ ਜੇ ਇਸ ਅਵਸਥਾ ਦੇ ਵਿੱਚ ਗੁਰੂ ਦਾ ਗਿਆਨ ਮੁਤਾਬਕ ਆਪਣਾ ਜੀਵਨ ਬਸਰ ਕਰਦਾ ਤਾਂ ਗੁਰੂ ਦੇ ਆਖੇ ਲੱਗਦਾ, ਮਾੜਾ ਦੇਖਦਾ ਨਹੀਂ, ਮਾੜਾ ਸੁਣਦਾ ਨਹੀਂ, ਮਾੜਾ ਬੋਲਦਾ ਨਹੀਂ। ਜੀਭਾ ਪ੍ਰਭੂ ਪਰਮਾਤਮਾ ਦਾ ਨਾਮ ਜਪਦੀ ਆ, ਅੱਖਾਂ ਅਕਾਲ ਪੁਰਖ ਵਾਹਿਗੁਰੂ ਦਾ ਰੂਪ ਦੇਖਦੀਆਂ ਕੁਦਰਤ ਦੇ ਵਿੱਚੋਂ, ਕੰਨ ਗੁਰੂ ਦਾ ਜਸ ਸੁਣਦੇ ਨੇ, ਫਿਰ ਜੀਵਨ ਸਫਲ ਹੈ ਮਹਾਰਾਜ ਕਹਿੰਦੇ। ਅੱਗੇ ਮਹਾਰਾਜ ਕਹਿੰਦੇ ਸੀ, ਸਗਲ ਸਹੇਲੀ ਆਪਣੇ ਰਸ ਮਾਤੀ, ਇਹ ਸਾਰੀਆਂ ਸਹੇਲੀਆਂ ਨੇ ਮਨ ਦੀਆਂ, ਤੇ ਪਰ ਇਹ ਆਪਣੇ ਰਸਾਂ ਵਿੱਚ ਮਸਤੀ ਮਸਤ ਹੋਈਆਂ ਪਈਆਂ ਨੇ। ਗ੍ਰਹਿ ਆਪਣੇ ਕੀ ਖਬਰ ਨਾ ਜਾਤੀ, ਆਪਣੇ ਟਿਕਾਣੇ ਦੀ ਖਬਰ ਹੀ ਨਹੀਂ ਜਾਣੀ ਵੀ ਮੈਂ ਪਹੁੰਚਣਾ ਕਿੱਥੇ ਆ। ਮੁਸਨਹਾਰ ਪੰਚ ਬਟ ਪਾਰੇ ਬਟ ਬਟਵਾਰੇ, ਸੂਨੇ ਨਗਰ ਪਰੇ ਠਗਵਾਰੇ। ਇਹਨਾਂ ਲਈ ਧਿਆਨ ਨਹੀਂ ਹੈ, ਨਗਰ ਸੁੰਨਾ ਹੈ, ਸੁੰਨੇ ਨਗਰ ਦੇ ਵਿੱਚ ਚੋਰ ਪੈਂਦੇ ਹੀ ਹੁੰਦੇ ਆ। ਫਿਰ ਜਿਹੜਾ ਘਰ ਸੁੰਨਾ ਹੋਵੇ ਉਹਨੂੰ ਚੋਰੀ ਚੋਰ ਪੈਂਦੇ ਆ ਨਾ।
ਇਸੇ ਤਰ੍ਹਾਂ ਹੀ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਤੇਰਾ ਹਿਰਦਾ ਘਰ ਸੁੰਨਾ ਤੇ ਇਹਦੇ ਵਿੱਚ ਵਿਕਾਰਾਂ ਵਾਲੇ ਚੋਰ ਵੜੇ ਫਿਰਦੇ ਨੇ। ਉਹ ਜੇ ਮਾੜਾ ਮੋਟਾ ਕੋਈ ਤੇਰਾ ਭਲੇ ਦਾ ਕੰਮ ਵੀ ਤੂੰ ਕਰਦਾ, ਸੰਸਾਰ ਦੇ ਵਿੱਚ ਵਿਚਰਦਾ, ਨਾਮ ਬਾਣੀ ਨਾਲ ਕੁਝ ਸਮਾਂ ਜੁੜਦਾ, ਉਹ ਓਨਾ ਕੁ ਖਜ਼ਾਨਾ ਉਹ ਲੈ ਜਾਂਦੇ ਨੇ ਚੋਰੀ ਕਰਕੇ। ਇਹਨਾਂ ਨੂੰ ਵੀ ਰੋਕ। ਮੂੰਦ ਲਈਏ ਦਰਵਾਜ਼ੇ ਬਾਜੀ ਅਲੇ ਅਨਹਦ ਬਾਜੇ। ਇਹ ਪੰਕਤੀ ਆਉਂਦੀ ਆ ਗੁਰਬਾਣੀ ਦੇ ਵਿੱਚ ਵੀ ਇਹ ਭਾਈ ਦਰਵਾਜ਼ੇ ਬੰਦ ਕਰ ਲਾ ਜਿੱਧਰ ਦੀ ਵਿਕਾਰ ਪੈਂਦੇ ਨੇ। ਅੱਖਾਂ ਮਾੜਾ ਦੇਖ ਕੇ ਵਿਕਾਰ ਅੰਦਰ ਲੈ ਜਾਂਦੀਆਂ ਨੇ, ਕੰਨ ਮਾੜਾ ਸੁਣ ਕੇ ਵਿਕਾਰ ਅੰਦਰ ਲੈ ਜਾਂਦੇ ਨੇ ਹਿਰਦੇ ਘਰ 'ਚ, ਜੀਭੇ ਮਾੜਾ ਬੋਲ ਕੇ ਰਸਾਂ ਕਸਾਂ ਵਿੱਚ ਫਸੀ ਹੋਈ ਇਹ ਵਿਕਾਰ ਇਕੱਠੇ ਕਰੀ ਜਾਂਦੀ ਹੈ। ਇਹ ਪੰਜ ਗਿਆਨ ਇੰਦਰੇ ਨੇ ਮਨੁੱਖ ਦੇ, ਤੇ ਪੰਜਾਂ ਗਿਆਨ ਇੰਦਰਿਆਂ ਰਾਹੀਂ ਸਾਡੇ ਕੋਲੇ ਪ੍ਰਭੂ ਪਰਮਾਤਮਾ ਦਾ ਨਾਮ ਦਾ ਖਜ਼ਾਨਾ ਇਕੱਠਾ ਹੋਣਾ, ਪਰ ਇਹ ਵਿਕਾਰ ਇਕੱਠੀ ਕਰੀ ਜਾਂਦੇ ਨੇ। ਉਹ ਜਿੰਨਾ ਕੁ ਮਾੜਾ ਮੋਟਾ ਆਪਾਂ ਜੇ ਦੇਖਦੇ ਆ, ਕਰਦੇ ਆ, ਸੁਣਦੇ ਆ ਕੋਈ, ਹੈ ਨਾ, ਪ੍ਰਭੂ ਪਰਮਾਤਮਾ ਦਾ ਜਸ ਸੁਣਦੇ ਆ, ਕਰਦੇ ਆ, ਭਲੇ ਦਾ ਕੰਮ ਕਰਦੇ ਆ, ਜਿੰਨਾ ਕੁ ਖਜ਼ਾਨਾ ਹੁੰਦਾ ਇਹ ਲੁੱਟ ਕੇ ਲੈ ਜਾਂਦੇ ਆ। ਇਹ ਵੀ ਦਰਵਾਜ਼ੇ ਬੰਦ ਕਰ, ਗੁਰੂ ਦੇ ਗਿਆਨ ਦਾ ਤਾਲਾ ਮਾਰ ਇਹਨਾਂ ਨੂੰ, ਗੁਰੂ ਦੇ ਗਿਆਨ ਦਾ ਤਾਲਾ ਲਾ ਲਾ, ਐਂ ਕਹਿ ਲਾ, ਆਪਾਂ ਤਾਲਾ ਹੀ ਕਹਿੰਦੇ ਆਮ ਤਾਂ ਜ਼ਿਆਦਾ। ਪਿੰਡਾਂ ਦੇ ਵਿੱਚ ਜਿਹੜੀਆਂ ਵੱਡੀ ਉਮਰ ਦੀਆਂ ਬੀਬੀਆਂ ਭਾਈ ਆ, ਉਹ ਬਜ਼ੁਰਗ ਨੇ, ਉਹ ਜਿੰਦੇ ਕਹਿੰਦੇ ਨੇ, ਜਿੰਦਾ। ਇਹਨਾਂ ਨੂੰ ਜਿੰਦਾ ਲਾ ਲਾ ਭਾਈ, ਤਾਲਾ ਮਾਰ ਲਾ ਇਹਨਾਂ ਨੂੰ, ਵਿਕਾਰਾਂ ਵੱਲੋਂ ਤਾਲਾ ਲਾ, ਵਿਕਾਰਾਂ ਨੂੰ ਵੜਨ ਨਾ ਦੇ ਅੰਦਰ। ਗੁਰੂ ਦੇ ਗਿਆਨ ਦਾ ਤਾਲਾ ਲੱਗਣਾ ਜੀ। ਮਹਾਰਾਜ ਕਹਿੰਦੇ ਨੇ, ਇਹ ਚਲੋ ਪੂਰਾ ਸ਼ਬਦ ਹੀ ਆਪਾਂ ਦੇਖ ਲਿਆ, ਦੋ ਪੰਕਤੀਆਂ ਰਹਿੰਦੀਆਂ ਸੀ। ਗੁਰੂ ਮਹਾਰਾਜ ਦੀ ਕਿਰਪਾ ਸਦਕਾ ਮਹਾਰਾਜ ਕਹਿੰਦੇ, ਗ੍ਰਹਿ ਆਪਣੇ ਕੀ ਖਬਰ ਨ ਜਾਤੀ, ਮੁੱਛਨਹਾਰ ਪੰਚ ਬਟਪਾ ਬਟਵਾਰੇ, ਛੂਨੇ ਨਗਰ ਭਰੇ ਠਗਵਾਰੇ ਠੱਗ ਹਾਰੇ, ਉਨ ਤੇ ਰਾਖੇ ਬਾਪ ਨ ਮਾਈ। ਇਹਨਾਂ ਤੋਂ ਨਾ ਤੇਰਾ ਪਿਓ ਤੇ ਨਾ ਤੇਰੀ ਮਾਂ ਬਚਾ ਸਕਦੀ ਆ। ਉਨ ਤੇ ਰਾਖੇ ਮੀਤ ਨਾ ਭਾਈ, ਤੇਰਾ ਕੋਈ ਸਖਾ ਸੰਬੰਧੀ ਮਿੱਤਰ ਵੀ ਨਹੀਂ ਤੈਨੂੰ ਬਚਾ ਸਕਦਾ ਇਹਨਾਂ ਤੋਂ। ਅੱਗੇ ਮਹਾਰਾਜ ਕਹਿੰਦੇ ਨੇ, ਦਰਬ ਸਿਆਣਪ ਨਾ ਓਏ ਰਹਤੇ, ਸਾਧ ਸੰਗ ਓਏ ਦੁਸ਼ਟ ਵਸ ਹੋਤੇ। ਗੁਰੂ ਦੀ ਸੰਗਤ ਜਦੋਂ ਕਰਦੇ ਆ ਫੇਰ ਇਹ ਦੁਸ਼ਟ ਵਸ ਵਿੱਚ ਆਉਂਦੇ ਨੇ। ਨਹੀਂ ਨਾ ਕੋਈ ਇਹਨੂੰ ਮਾਂ, ਨਾ ਕੋਈ ਭੈਣ, ਨਾ ਕੋਈ ਮਿੱਤਰ, ਨਾ ਕੋਈ ਦੋਸਤ, ਕੋਈ ਨਹੀਂ ਇਹਨਾਂ ਤੋਂ ਬਚਾ ਸਕਦਾ। ਗੁਰੂ ਦਾ ਗਿਆਨ ਬਚਾਏਗਾ। ਗੁਰੂ ਦਾ ਗਿਆਨ ਨੱਥ ਪਾਉਂਦਾ ਫਿਰ ਇਹਨਾਂ ਦੇ, ਗੁਰੂ ਦਾ ਗਿਆਨ ਇਹਨਾਂ ਨੂੰ ਬ੍ਰੇਕ ਲਾਉਂਦਾ। ਸਮਝ ਲਈ ਗੱਲ ਆਪਾਂ ਸੌਖੀ। ਅੱਗੇ ਮਹਾਰਾਜ ਕਹਿੰਦੇ ਨੇ, ਕਰ ਕਿਰਪਾ ਮੋਹਿ ਸਾਰੰਗ ਪਾਣ। ਹੇ ਅਕਾਲ ਪੁਰਖ ਵਾਹਿਗੁਰੂ, ਮੇਰੇ ਤੇ ਕਿਰਪਾ ਕਰੋ। ਸੰਤਨ ਧੂਰ ਸਰਬ ਨਿਧਾਨ। ਗੁਰੂ ਦੇ ਗਿਆਨ ਦਾ, ਗੁਰੂ ਦੇ ਗਿਆਨ ਦੀ ਦਾਤ ਬਖਸ਼ੋ ਮਹਾਰਾਜ, ਪ੍ਰਮਾਤਮਾ ਦੇ ਨਾਮ ਦੀ ਦਾਤ ਬਖਸ਼ੋ। ਸਾਬਤ ਪੂੰਜੀ ਸਤਿਗੁਰ ਸੰਗ। ਇਹ ਤੇਰੀ ਚੰਗੇ ਕਰਮਾਂ ਵਾਲੀ, ਨਾਮ ਜਪਣ ਵਾਲੀ, ਗੁਰੂ ਦੇ ਸਿਧਾਂਤ ਤੇ ਚੱਲਣ ਵਾਲੀ ਰਾਸ ਪੂੰਜੀ ਆ ਜਿਹੜੀ, ਇਹ ਸਾਬਤ ਪੂੰਜੀ ਸਤਿਗੁਰ ਸੰਗ, ਇਹ ਗੁਰੂ ਦੇ ਸੰਗ ਕਰਕੇ ਪ੍ਰਾਪਤ ਹੋਣੀ ਆ ਜੀ। ਹੁਣ ਆਪਾਂ ਜਿੰਨੇ ਵੀ ਬੈਠੇ ਆ ਮਹਾਰਾਜ ਦੀ ਕਿਰਪਾ ਨਾਲ ਗੁਰੂ ਦੀ ਹਜ਼ੂਰੀ ਵਿੱਚ ਗੁਰੂ ਦੀ ਗੱਲ ਸੁਣ ਰਹੇ ਹਾਂ, ਆਪਾਂ ਸਤਸੰਗ ਕਰ ਰਹੇ ਹਾਂ। ਜੇ ਆਪਣਾ ਧਿਆਨ ਇੱਥੇ ਟਿਕਿਆ, ਜੇ ਮਨ ਦੌੜ ਗਿਆ ਕਿਸੇ ਪਾਸੇ, ਫੇਰ ਸਮਝ ਲਓ ਸਰੀਰ ਦਾ ਢਾਂਚਾ ਬੈਠਾ, ਸੰਗਤ ਨਹੀਂ ਹੋ ਰਹੀ। ਕਿਉਂਕਿ ਸੰਗਤ ਆ ਜਿਹੜੀ ਗੁਰੂ ਦੀ, ਉਹ ਮਨ ਨੇ ਕਰਨੀ ਆ। ਇਹ ਫਿਰ ਜਿਹੋ ਜਿਹੀ ਵੀ ਸੰਗਤ ਕਰਦਾ ਉਹੋ ਜਿਹਾ ਹੀ ਰੰਗ ਲੱਗਦਾ ਇਹਨੂੰ, ਜਿਹੋ ਜਿਹੇ ਸਿਸਟਮ ਦੇ ਵਿੱਚ ਜਾਂਦਾ। ਤਾਸ਼ ਖੇਡਣ ਵਾਲਿਆਂ ਵਿੱਚ ਬੈਠਣ ਲੱਗ ਗਿਆ, ਉਹੋ ਜਿਹਾ ਸੁਭਾਅ ਬਣ ਜਾਣਾ। ਸ਼ਰਾਬੀਆਂ 'ਚ ਬੈਠਣ ਲੱਗ ਗਿਆ, ਜਾਣ ਲੱਗ ਗਿਆ, ਉਹਨਾਂ ਨਾਲ ਅੜੀ ਹੈ ਤਾਂ ਉਹੋ ਜਿਹਾ ਬਣ ਜੂ। ਜੇ ਸਾਡੀ ਗੁਰੂ ਦੇ ਨਾਲ ਬਣਦੀ ਹੈ, ਗੁਰੂ ਦੀ ਗੱਲ ਚੰਗੀ ਲੱਗਦੀ ਆ, ਫਿਰ ਸਾਡੀ ਗੁਰੂ ਵਾਲੀ ਮੱਤ ਹੋ ਜਾਣੀ ਆ। ਹੌਲੀ ਹੌਲੀ ਗੁਰੂ ਦਾ ਗਿਆਨ ਪੱਲੇ ਆ ਜਾਏਗਾ। ਨਾਨਕ ਜਾਗੈ ਪਾਰ ਬ੍ਰਹਮ ਕੇ ਰੰਗ। ਇਹ ਮਨ ਸੁੱਤਾ ਹੋਇਆ ਨਾ, ਪ੍ਰਭੂ ਪ੍ਰਭੂ ਪਰਮਾਤਮਾ ਦਾ ਜਦੋਂ ਨਾਮ ਦਾ ਰੰਗ ਲੱਗਦਾ ਉਦੋਂ ਜਾਗਦਾ ਮਨ। ਜਦੋਂ ਜਾਗ ਗਿਆ ਫੇਰ ਨਹੀਂ ਇਹਨੂੰ ਚੋਰ ਪੈਂਦੇ, ਵਿਕਾਰੀ ਚੋਰ, ਜਿਹੜੇ ਆਪਾਂ ਪਹਿਲਾਂ ਪੜ੍ਹੇ ਆ ਪੰਕਤੀਆਂ 'ਚ ਗੁਰਬਾਣੀ ਦੀ ਦੱਸਿਆ ਗੁਰੂ ਨੇ ਪਹਿਲਿਆਂ 'ਚ ਬਈ ਅੱਖਾਂ ਮਾੜਾ ਦੇਖੀ ਜਾਂਦੀਆਂ, ਕੰਨ ਮਾੜਾ ਸੁਣੀ ਜਾਂਦੇ ਨੇ, ਜੀਭਾਂ ਮਾੜਾ ਬੋਲੀ ਜਾਂਦੀ ਆ, ਸਵਾਦਾਂ 'ਚ ਫਸੀ ਹੋਈ ਅਤੇ ਵਿਕਾਰ ਇਕੱਠੇ ਹੋਈ ਜਾਂਦੇ ਨੇ। ਫੇਰ ਇਹਨਾਂ ਨੂੰ ਵੜਨ ਨਹੀਂ ਦਿੰਦਾ ਗੁਰੂ ਦਾ ਗਿਆਨ ਆ ਜਦੋਂ ਸਾਡੇ ਕੋਲੇ ਪੱਲੇ ਆ ਗਿਆ। ਮਹਾਰਾਜ ਕਹਿੰਦੇ ਸੋ ਜਾਗੇ ਜਿਸ ਪ੍ਰਭ ਕਿਰਪਾਲ, ਇਹ ਪੂੰਜੀ ਸਾਬਤ ਧਨ ਮਾਲ। ਪਹਿਲਾਂ ਦੱਸਤਾ ਮਹਾਰਾਜ ਨੇ, ਨਾਨਕ ਜਾਗੇ ਪਾਰ ਬ੍ਰਹਮ ਕੇ ਰੰਗ। ਮਨ ਸੁੱਤਾ ਹੋਇਆ ਜਾਗ ਜਾਂਦਾ ਜਦੋਂ ਪ੍ਰਭੂ ਪਰਮਾਤਮਾ ਦੇ ਨਾਮ ਦਾ ਰੰਗ ਲੱਗਦਾ। ਫੇਰ ਅੱਗੇ ਦੱਸਦੇ ਨੇ ਮਹਾਰਾਜ, ਜੋ ਸੋ ਜਾਗੇ ਜਿਸ ਪ੍ਰਭ ਕਿਰਪਾਲ, ਜਿਹਦੇ ਤੇ ਪ੍ਰਭੂ ਪਰਮਾਤਮਾ ਦੀ ਕਿਰਪਾ ਹੁੰਦੀ ਉਹ ਜਾਗ ਜਾਂਦਾ ਤੇ ਆਪਣੇ ਜੀਵਨ ਨੂੰ ਸਫਲ ਕਰ ਲੈਂਦਾ ਪਰਮਾਤਮਾ ਦੇ ਨਾਮ ਨਾਲ ਜੋੜ ਕੇ। ਸਤਿਗੁਰੂ ਕਹਿਣਾ ਕਰਦੇ ਨੇ, ਇਹ ਪੂੰਜੀ ਸਾਬਤ ਧਨ ਮਾਲ, ਇਹ ਤੇਰੀ ਸਾਬਤ ਸੂਰਤ ਪੂੰਜੀ ਸਾਬਤ ਤੇਰੇ ਕੋਲੇ ਰਹੇਗੀ ਪੂਰੀ ਪੂਰੀ, ਤੇਥੋਂ ਕੋਈ ਲੁੱਟੇਗਾ ਨਹੀਂ। ਜਿਹੜਾ ਅਗਲਾ ਸ਼ਬਦ ਆਪਾਂ ਪੜ੍ਹਿਆ ਅੱਜ, ਉਹ ਵੀ ਗੌੜੀ ਰਾਗ ਦਾ ਹੀ ਸ਼ਬਦ ਹੈ। ਮਹੱਲਾ ਪੰਜਵਾਂ ਗੁਰੂ ਅਰਜਨ ਸਾਹਿਬ ਦੀ ਬਾਣੀ ਵਿੱਚੋਂ ਸ਼ਬਦ ਹੈ। ਇਹਦੇ ਵਿੱਚ ਸਤਿਗੁਰੂ ਸਮਝਾਉਂਦੇ ਨੇ, ਜਾ ਕੇ ਬਸ ਖਾਨ ਸੁਲਤਾਨ, ਵੀ ਜਿਹਦੇ ਵੱਸ ਦੇ ਵਿੱਚ ਸਾਰਾ ਸਿਸਟਮ ਹੈ। ਖਾਨ ਵੱਡੇ ਵੱਡੇ ਆਪਣੇ ਆਪ ਨੂੰ ਖਾਨ ਅਖਵਾਉਣ ਵਾਲੇ, ਸੁਲਤਾਨ ਮੈਨੇ ਵੱਡੇ ਰਾਜੇ। ਮਹਾਰਾਜ ਕਹਿੰਦੇ ਸਾਰੇ ਪ੍ਰਭੂ ਪਰਮਾਤਮਾ ਦੇ ਵੱਸ ਵਿੱਚ ਹੈ। ਜਾ ਕੇ ਬਸ ਖਾਨ ਸੁਲਤਾਨ, ਜਾ ਕੇ ਬਸ ਹੈ ਸਗਲ ਜਹਾਨ। ਜਿਹਦੇ ਵੱਸ ਵਿੱਚ ਸਾਰਾ ਜਹਾਨ ਹੈ। ਜਾ ਕਾ ਕੀਆ ਸਭ ਕਿਛ ਹੋਏ, ਜਿਹਦਾ ਕੀਤਾ ਹੋਇਆ ਸਾਰਾ ਕੁਛ ਹੁੰਦਾ ਹੈ। ਤਿਸ ਤੇ ਬਾਹਰ ਨਾਹੀ ਕੋਏ, ਉਹ ਤੋਂ ਕੋਈ ਬਾਹਰ ਨਹੀਂ ਹੈ। ਜੇ ਕੋਈ ਇਨਸਾਨ ਕਹੀ ਜਾਵੇ ਨਾ, ਜੇ ਕੋਈ ਇਨਸਾਨ, ਵੈਸੇ ਤਾਂ ਕੋਈ ਕਹਿੰਦਾ ਨਹੀਂ, ਹੈਗੇ ਨੇ ਵਿਰਲੇ ਕਹਿਣ ਵਾਲੇ ਵੀ ਰੱਬ ਰੁੱਬ ਤਾਂ ਹੁੰਦਾ ਨਹੀਂ।
ਭਾਈ ਤੂੰ ਸਭ ਕੁਛ ਆ, ਗੁਰਬਾਣੀ ਕਹਿੰਦੀ ਹੈ ਸਾਰਾ ਕੁਛ ਉਹਦੇ ਵੱਸ ਵਿੱਚ ਹੈ। ਜਾ ਕਾ ਕੀਆ ਸਭ ਕਿਛ ਹੋਏ, ਤਿਸ ਤੇ ਬਾਹਰ ਨਾਹੀ ਕੋਏ। ਉਹ ਤੋਂ ਕੁਛ ਵੀ ਬਾਹਰ ਨਹੀਂ ਹੈ। ਕਹੋ ਬੇਨੰਤੀ ਆਪਣੇ ਸਤਿਗੁਰ ਪਾਹੇ। ਆਪਣੇ ਸਤਿਗੁਰੂ ਦੇ ਚਰਨਾਂ ਵਿੱਚ ਬੇਨਤੀ ਕਰੀਏ। ਮਹਾਰਾਜ ਕਹਿੰਦੇ ਕਾਜ ਤੁਮਾਰੇ ਦੇਹ ਨਿਭਾਏ, ਤੇਰੇ ਮਨੁੱਖੇ ਜੀਵਨ ਵਾਲੇ ਕਾਰਜ ਉਹ ਨਿਭਾ ਦੇਗਾ, ਪੂਰੇ ਕਰ ਦੇਗਾ। ਰਹਾਉ ਵਾਲੇ ਬੰਦ 'ਚ ਮਹਾਰਾਜ ਦੱਸਦੇ ਨੇ, ਸਭ ਤੇ ਊਚ ਜਾ ਕਾ ਦਰਬਾਰ। ਸਭ ਤੋਂ ਉੱਚਾ ਗੁਰੂ ਦਾ ਦਰਬਾਰ ਹੈ, ਜਿੱਥੇ ਸੱਚੀ ਸੱਚ ਦੀ ਗੱਲ ਹੁੰਦੀ ਆ, ਸਤਸੰਗ ਹੁੰਦੀ ਆ, ਕਿਸੇ ਦੀ ਕੋਈ ਪੱਖਪਾਤੀ ਗੱਲ ਨਹੀਂ ਕਰੀ ਜਾਂਦੀ, ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਤੇ ਗੁਰੂ ਦੇ ਸਿਧਾਂਤ ਦੀ ਗੱਲ ਹੁੰਦੀ ਆ ਸੱਚੀ ਸੁੱਚੀ। ਮਹਾਰਾਜ ਸਾਹਿਬ ਕਹਿਣਾ ਕਰਦੇ ਨੇ, ਸਭ ਤੇ ਉੱਚਾ ਜਾ ਕਾ ਦਰਬਾਰ, ਸਗਲ ਭਗਤ ਜਾ ਕਾ ਨਾਮ ਆਧਾਰ। ਸਾਰੇ ਭਗਤਾਂ ਵਾਸਤੇ, ਪ੍ਰਭੂ ਪਰਮਾਤਮਾ ਦੀ ਬੰਦਗੀ ਕਰਨ ਵਾਲਿਆਂ ਵਾਸਤੇ ਪ੍ਰਭੂ ਪਰਮਾਤਮਾ ਦਾ ਨਾਮ ਹੀ ਆਧਾਰ ਹੈ ਇੱਕ। ਸਰਬ ਵਿਆਪਤ ਪੂਰਨ ਧਨੀ, ਉਹ ਪ੍ਰਭੂ ਪਰਮਾਤਮਾ ਸਾਰੇ ਥਾਵਾਂ ਤੇ ਵਰਤ ਰਿਹਾ, ਕਣ ਕਣ ਵਿੱਚ। ਜਿਹਨੂੰ ਰਮਿਆ ਹੋਇਆ ਰਾਮ ਕਹਿੰਦੇ, ਜਿਹਨੂੰ ਆਪਾਂ ਰਾਮ ਕਹਿੰਦੇ ਨਾ, ਰਾਮ ਕਹਿਣ ਵਿੱਚ ਵੀ ਭੇਦ ਹੈ ਜੀ ਥੋੜ੍ਹਾ ਜਿਹਾ, ਇਹ ਖਿਆਲ ਰੱਖਣਾ, ਪੂਰਾ ਹੀ ਭੇਦ ਆ। ਇੱਕ ਤਾਂ ਜਿਹੜੇ ਵੀਰ ਭੈਣ ਭਰਾ ਕਹਿੰਦੇ ਨੇ ਜੈ ਸੀਆ ਰਾਮ, ਉਹ ਤਾਂ ਰਾਮਚੰਦਰ ਨੂੰ ਧਿਆਨ ਵਿੱਚ ਲਿਆਉਂਦੇ ਨੇ, ਉਹਨੂੰ ਧਿਆਉਂਦੇ ਨੇ, ਉਹਦਾ ਨਾਮ ਧਿਆਉਂਦੇ ਨੇ। ਇੱਕ ਜਿਹੜਾ ਗੁਰਮਤਿ ਅਨੁਸਾਰ ਆਪਾਂ ਰਮੇ ਹੋਏ ਰਾਮ ਦੀ ਗੱਲ ਕਰਦੇ ਵੀ ਰਾਮ ਰਾਮ ਰਾਮ, ਗੁਰਬਾਣੀ ਵਿੱਚ ਬਹੁਤ ਵਾਰੀ ਆਇਆ ਰਾਮ ਰਾਮ। ਇਹ ਰਮੇ ਹੋਏ ਰਾਮ ਦੀ ਗੱਲ ਆ, ਜਿਹੜਾ ਅਕਾਲ ਪੁਰਖ ਵਾਹਿਗੁਰੂ ਆਪਣੀ ਕੁਦਰਤ ਨੂੰ ਪੈਦਾ ਕਰਕੇ ਤੇ ਸਾਰਿਆਂ ਵਿੱਚ ਵਰਤ ਰਿਹਾ ਹੈ। ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਜਿਹੜਾ ਕੀੜੀ ਤੋਂ ਲਾ ਕੇ ਹਾਥੀ ਤੱਕ ਸਾਰੀਆਂ ਲੱਖ ਚੁਰਾਸੀ ਜੂਨਾਂ ਵਿੱਚ ਵਰਤ ਰਿਹਾ ਤੇ ਆਪਦੇ ਸਿਸਟਮ ਦੇ ਵਿੱਚ ਚੰਦ ਸੂਰਜ ਤਾਰਿਆਂ ਦੇ ਵਿੱਚ ਸਾਰੇ ਕਣ ਕਣ ਵਿੱਚ ਵਸਦਾ ਜਿਹੜਾ ਇੱਕ ਉਹ ਰਾਮ ਹੈ। ਇਹ ਆਪਾਂ ਹੁਣ ਜਿਹਨੂੰ ਮਹਿਸੂਸ ਕਰਕੇ ਉਹਦਾ ਨਾਮ ਲੈਂਦੇ ਹਾਂ ਤੇ ਉਹਦੇ ਆਪਣੇ ਉਹਦੀ ਆਪਣੇ ਹਿਰਦੇ ਘਰ ਵਿੱਚ ਤਸਵੀਰ ਬਣ ਜਾਂਦੀ ਆ। ਜਦੋਂ ਆਪਾਂ ਗੁਰੂ ਨੂੰ ਯਾਦ ਕਰਦੇ ਹਾਂ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਨਾਮ ਲੈਂਦੇ ਹਾਂ, ਦਸਾਂ ਪਾਤਸ਼ਾਹੀਆਂ ਦਾ, ਉਹ ਆਪਣੇ ਹਿਰਦੇ ਦੇ ਵਿੱਚ ਉਹਨਾਂ ਦੀ ਤਸਵੀਰ ਬਣ ਜਾਂਦੀ ਆ, ਚਿਹਰਾ ਸਾਹਮਣੇ ਆ ਜਾਂਦਾ। ਇਸੇ ਤਰ੍ਹਾਂ ਹੀ ਭਾਈ ਧਿਆਨ ਲਾਉਣਾ ਰਮੇ ਹੋਏ ਰਾਮ ਵੱਲ। ਪ੍ਰਭੂ ਪਰਮਾਤਮਾ ਜਿਹੜਾ ਸਾਰੇ ਜੀਵਾਂ ਨੂੰ ਪੈਦਾ ਕਰਕੇ ਸਾਰਿਆਂ ਦੀ ਦੇਖ ਰੇਖ ਕਰ ਰਿਹਾ, ਸਾਂਭ ਸੰਭਾਲ। ਮਹਾਰਾਜ ਸਮਝਾਉਣਾ ਇਹੀ ਕਰਦੇ ਨੇ ਇੱਥੇ, ਸਭ ਤੇ ਉੱਚਾ ਜਾ ਕਾ ਦਰਬਾਰ, ਸਗਲ ਭਗਤ ਜਾ ਕਾ ਨਾਮ ਆਧਾਰ। ਸਰਬ ਵਿਆਪਤ ਪੂਰਨ ਧਨੀ, ਜਾ ਕੀ ਸੋਭਾ ਘਟ ਘਟ ਗਨੀ। ਆ ਗਈ ਨਾ ਗਾ ਪੰਕਤੀ ਵੀ ਜਿਹਦੀ ਸੋਭਾ ਘਟ ਘਟ ਦੇ ਵਿੱਚ ਗਿਣੀ ਜਾਂਦੀ ਹੈ, ਕਣ ਕਣ ਵਿੱਚ ਜਿਹਨੂੰ ਆਪਾਂ ਕਹਿੰਦੇ ਹਾਂ। ਜਿਸ ਸਿਮਰਤ ਦੁਖ ਡੇਰਾ ਢਹੇ, ਜਿਹਦਾ ਸਿਮਰਨ ਕਰਨ ਦੇ ਨਾਲ ਦੁੱਖਾਂ ਦਾ ਡੇਰਾ ਢਹਿ ਜਾਂਦਾ। ਜਿਸ ਸਿਮਰਤ ਜਮ ਕਿਛੂ ਨ ਕਹੇ, ਜਿਹਦਾ ਸਿਮਰਨ ਕਰਕੇ ਜਮ ਕੁਛ ਨਹੀਂ ਕਹਿੰਦੇ ਤੈਨੂੰ, ਕਾਮ ਕ੍ਰੋਧ ਲੋਭ ਮੋਹ ਹੰਕਾਰ ਕੁਛ ਨਹੀਂ ਕਹਿੰਦੇ, ਤੇਰੇ ਕੰਟਰੋਲ ਵਿੱਚ ਰਹਿੰਦੇ ਨੇ। ਜਿਸ ਸਿਮਰਤ ਹੋਤ ਸੂਕੇ ਹਰੇ, ਜਿਹਦਾ ਸਿਮਰਨ ਕਰਨ ਦੇ ਨਾਲ ਸਾਡਾ ਮਨ ਸੁੱਕਿਆ ਹੋਇਆ ਹਰਾ ਹੋ ਜਾਂਦਾ। ਕਈ ਵਾਰੀ ਹੁੰਦਾ ਨਾ, ਆਪਾਂ ਦੇਖਦੇ ਹਾਂ ਕੋਈ ਪਰਿਵਾਰਕ ਕਰਕੇ ਜਾਂ ਕੋਈ ਸਿਸਟਮ ਕਰਕੇ ਜਾਂ ਕੋਈ ਦੁੱਖ ਤਕਲੀਫ ਕਰਕੇ ਇਨਸਾਨ ਕਹਿੰਦਾ ਵੀ ਕਾਹਦਾ ਜੀਣਾ ਯਾਰ, ਜੀਵਨ ਹੀ ਬੇਕਾਰ ਹੈ, ਮਨ ਸੁੱਕਿਆ ਪਿਆ, ਕੋਈ ਆਸ ਮੁਰਾਦ ਨਹੀਂ ਹੈ, ਨਿਰਾਸ਼ਤਾ ਹੈ। ਮਹਾਰਾਜ ਕਹਿੰਦੇ ਉਹ ਜਦੋਂ ਗੁਰੂ ਦਾ ਸਿਮਰਨ ਕਰੇਗਾ ਪਰਮਾਤਮਾ ਦਾ, ਤੇ ਮਨ ਹਰਿਆ ਭਰਿਆ ਹੋ ਜਾਏਗਾ, ਤੈਨੂੰ ਜੀਣ ਦੀ ਆਸ ਬੱਝ ਜਾਏਗੀ, ਤੇਰਾ ਜੀਵਨ ਸੌਖਾ ਹੋ ਜਾਏਗਾ। ਮਹਾਰਾਜ ਕਹਿੰਦੇ ਜਿਸ ਸਿਮਰਤ ਹੋਤ ਸੂਕੇ ਹਰੇ, ਜਿਸ ਸਿਮਰਤ ਬੂਡਤ ਪਾਹਨ ਤਰੇ। ਜਿਹਦਾ ਸਿਮਰਨ ਕਰਕੇ ਕਰਨ ਦੇ ਨਾਲ ਪੱਥਰਾਂ ਵਰਗਾ ਮਨ ਡੁੱਬਦਾ ਹੋਇਆ, ਪੱਥਰ ਬਣਿਆ ਹੋਇਆ ਮਨ ਡੁੱਬਦਾ ਹੋਇਆ ਤਰ ਜਾਂਦਾ। ਇੱਥੇ ਪਾਹਨ ਤਰੇ ਦਾ ਮਤਲਬ ਆ ਸਿੱਧੇ ਅੱਖਰੀ ਅਰਥ ਇਹਦੇ ਇਹੀ ਆ ਵੀ ਡੁੱਬਦਾ ਹੋਇਆ ਪੱਥਰ ਵੀ ਤਰ ਜਾਂਦਾ, ਪੱਥਰ ਵੀ ਨਹੀਂ ਡੁੱਬਦਾ ਜਿਹਦਾ ਸਿਮਰਨ ਜਿਹਦੇ ਹਿਰਦੇ ਘਰ ਵਿੱਚ ਆ। ਇਨਸਾਨ ਨੂੰ ਸਮਝਾਇਆ ਜੀ ਵੀ ਸਾਡਾ ਪੱਥਰ ਵਰਗਾ ਹਿਰਦਾ ਬਣਿਆ ਹੋਇਆ ਜਿਹੜਾ ਡੁੱਬਿਆ ਪਿਆ ਵਿਕਾਰਾਂ ਦੀ ਦਲਦਲ ਦੇ ਵਿੱਚ, ਵਹਿਮਾਂ ਭਰਮਾਂ ਕਰਮਾਂ ਕਾਂਡਾਂ ਵਿਸ਼ਿਆਂ ਵਿਕਾਰਾਂ ਦੇ ਵਿੱਚ ਡੁੱਬਿਆ ਪਿਆ ਮਨ ਪੱਥਰ ਹੋਇਆ, ਤੇ ਉਹ ਪ੍ਰਭੂ ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਉਹ ਤਰ ਜਾਏਗਾ, ਉਹਨੂੰ ਜੀਵਨ ਜੀਣਾ ਆ ਜਾਏਗਾ, ਸੰਸਾਰ ਸਾਗਰ ਭਵਜਲ ਤੋਂ ਤਾਂ ਪਾਰ ਹੋ ਜਾਏਗਾ, ਸੰਸਾਰ ਸਾਗਰ ਭਵਜਲ ਤੋਂ ਤਾਂ ਪਾਰ ਹੋ ਜਾਏਗਾ ਪ੍ਰਭੂ ਪਰਮਾਤਮਾ ਦਾ ਨਾਮ ਜਪਣ ਵਾਲਾ। ਅੱਗੇ ਮਹਾਰਾਜ ਕਹਿੰਦੇ ਨੇ ਸੰਤ ਸਭਾ ਕੋ ਸਦਾ ਜੈਕਾਰ। ਇਹ ਸੰਤ ਸਭਾ ਜੀ, ਹੁਣ ਗੁਰੂ ਸੰਤ ਦੀ ਆਪਾਂ ਸਭਾ ਵਿੱਚ ਬੈਠੇ ਹਾਂ ਇਸ ਟਾਈਮ। ਜੇ ਕੋਈ ਚੈਨਲ 'ਤੇ ਵੀਰ ਸੁਣਦਾ ਤਾਂ ਉਹ ਵੀ ਸਮਝ ਲਓ ਗੁਰੂ ਦੀ ਸੰਗਤ ਕਰ ਰਿਹਾ, ਜੇ ਧਿਆਨ ਨਾਲ ਸੁਣਦਾ ਤਾਂ। ਇਹ ਹੁਣ ਸੰਤ ਦੀ ਸਭਾ, ਸੱਚੇ ਸੰਤ ਦੀ, ਗੁਰੂ ਸੰਤ ਦੀ ਸਭਾ ਵਿੱਚ ਬੈਠੇ ਹਾਂ ਆਪਾਂ। ਸੰਤ ਸਭਾ ਕੋ ਸਦਾ ਜੈਕਾਰ, ਜੈ ਜੈਕਾਰ ਹੁੰਦੀ ਆ ਉਹਦੀ। ਤੇ ਜਿਹੜੇ ਉਹਦੀ ਭਾਈ ਨਾ ਸੰਗਤ ਦਾ ਆਨੰਦ ਮਾਣਦੇ ਨੇ, ਉਹਨਾਂ ਦੀ ਵੀ ਜੈ ਜੈਕਾਰ ਹੋ ਜਾਂਦੀ ਆ ਸੰਸਾਰ ਦੇ ਵਿੱਚ। ਆਪਾਂ ਇਤਿਹਾਸ ਲਈ ਨਿਗਾਹ ਮਾਰਦੇ ਹਾਂ ਰੋਜ਼, ਇਤਿਹਾਸ ਵਿੱਚ ਆਪਾਂ ਸਿੰਘ ਸਿੰਘਣੀਆਂ ਨੂੰ ਯਾਦ ਕਰਦੇ ਹਾਂ, ਕਿਉਂਕਿ ਉਹਨਾਂ ਦੀ ਜੈ ਜੈਕਾਰ ਆ, ਸਦਾ ਹੀ ਨਾਂ ਰਹੇਗਾ।
ਅੱਗੇ ਮਹਾਰਾਜ ਸਮਝਾਉਣਾ ਕਰਦੇ ਨੇ, ਹਰ ਹਰ ਨਾਮ ਜਨ ਪ੍ਰਾਨ ਆਧਾਰ। ਉਹ ਹਰੀ ਪ੍ਰਭੂ ਪਰਮਾਤਮਾ ਦਾ ਨਾਮ ਆ ਜਿਹੜਾ, ਉਹ ਜਨ ਸੇਵਕ ਭਗਤ ਪਿਆਰੇ ਦੇ ਪ੍ਰਾਣਾਂ ਦਾ ਆਧਾਰ ਹੈ। ਪ੍ਰਾਨ ਮੈਨੇ ਸਾਹਾਂ ਦਾ ਆਧਾਰ ਹੈ। ਤੇਰੇ ਸਵਾਸ ਲੇਖੇ ਵਿੱਚ ਲੱਗ ਜਾਣਗੇ ਜਿਹੜੇ ਮਨੁੱਖੇ ਜਨਮ ਵਿੱਚ ਲੈ ਰਿਹਾ ਤੂੰ। ਕਹੋ ਨਾਨਕ ਮੇਰੀ ਸੁਣੀ ਅਰਦਾਸ। ਗੁਰੂ ਨਾਨਕ ਸਾਹਿਬ ਕਹਿੰਦੇ ਨੇ ਮੇਰੀ ਅਰਦਾਸ ਸੁਣੀ ਉਸ ਪ੍ਰਭੂ ਪਰਮਾਤਮਾ ਨੇ। ਸੰਤ ਪ੍ਰਸਾਦ ਮੋਹ ਕੋ ਨਾਮ ਨਿਵਾਸ। ਵੀ ਗੁਰੂ ਦੀ ਕਿਰਪਾ ਸਦਕਾ ਮੇਰਾ ਹੁਣ ਗੁਰੂ ਦੇ ਗਿਆਨ ਨਾਲ ਤੇ ਗੁਰੂ ਦੇ ਸਿਧਾਂਤ ਨਾਲ ਮੇਰਾ ਮਨ ਜੁੜ ਗਿਆ। ਹੁਣ ਮੇਰਾ ਮਨ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਹੀ ਵਸਦਾ ਰਹਿੰਦਾ, ਵਸਦਾ, ਇੱਧਰ ਉੱਧਰ ਨਹੀਂ ਦੌੜਦਾ। ਹੁਣ ਫਿਰ ਗੁਰੂ ਦੇ ਸਿਧਾਂਤ ਤੇ ਗੁਰੂ ਦੇ ਚਰਨਾਂ ਵਿੱਚ ਟਿਕ ਜਾਂਦਾ। ਸਿੱਧੀ ਗੱਲ ਸਮਝ ਗਏ ਆਪਾਂ ਵੀ ਫਿਰ ਗੁਰੂ ਤੋਂ ਬਿਨਾਂ ਨਹੀਂ ਕਿਸੇ ਨੂੰ ਉਹ ਧਿਆਨ ਵਿੱਚ ਲਿਆਉਂਦਾ ਮਨੁੱਖ, ਭੈਣ ਆ ਚਾਹੇ ਭਾਈ ਆ। ਫਿਰ ਨਮਸਕਾਰ ਵੀ ਗੁਰੂ ਨੂੰ ਹੀ ਹੁੰਦੀ ਆ, ਸਿਰ ਵੀ ਗੁਰੂ ਅੱਗੇ ਹੀ ਝੁਕਦਾ ਤੇ ਜੀਵਨ ਵੀ ਗੁਰੂ ਦੇ ਕਹਿਣੇ ਮੁਤਾਬਕ ਬਸਰ ਹੁੰਦਾ ਉਸ ਇਨਸਾਨ ਦਾ। ਸਤਿਗੁਰਾਂ ਦੀ ਕਿਰਪਾ ਸਦਕਾ ਇਹ ਸ਼ਬਦ ਜਿਹੜਾ ਆਪਾਂ ਪੜ੍ਹਦੇ ਸੀ, ਇਹ ਆਖਰੀ ਪੰਕਤੀ ਆ ਜੀ, ਧਿਆਨ ਨਾਲ ਸੁਣਿਓ। ਸੰਤ ਪ੍ਰਸਾਦ ਮੋ ਕੋ ਨਾਮ ਨਿਵਾਸ। ਗੁਰੂ ਸਾਧੂ ਦੀ ਸੰਗਤ ਵਿੱਚ ਸਾਡਾ ਨਿਵਾਸ ਹੋ ਜਾਂਦਾ, ਸਾਡਾ ਬਸਣਾ ਸੌਖਾ ਹੋ ਜਾਂਦਾ। ਹੁਣ ਅਗਲਾ ਸ਼ਬਦ ਆਪਾਂ ਗਾਇਨ ਕਰ ਲੈਂਦੇ ਹਾਂ, ਵਿਚਾਰ ਇਹਦੀ ਕੱਲ੍ਹ ਨੂੰ ਕਰਾਂਗੇ। ਪਾਵਨ ਪਵਿੱਤਰ ਅੰਗ ਇੱਕ ਸੌ ਤਰਾਸੀ ਤੇ ਸੁਭਾਇਮਾਨ। ਇਹ ਆਪਾਂ ਆਸ ਰੱਖੀ ਆ ਜੀ, ਬੁਨਿਆਦ ਨਹੀਂ ਹੈ ਕੋਈ। ਮਹਾਰਾਜ ਕਹਿੰਦੇ ਨੇ ਇਹ ਵੀ ਗੌੜੀ ਗੁਆਰੇ ਦੀ ਮਹੱਲਾ ਪੰਜਵਾਂ, ਇਹ ਵੀ ਗੌੜੀ ਰਾਗ ਦੇ ਅੰਦਰ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਹੀ ਸ਼ਬਦ ਹੈ। ਸਤਿਗੁਰ ਦਰਸ਼ਨ ਅਗਨ ਨਿਵਾਰੀ। ਬਸ ਇਹੀ ਦੱਸ ਰਹੇ ਨੇ ਵੀ ਜਦੋਂ ਸਤਿਗੁਰਾਂ ਦਾ ਦਰਸ਼ਨ ਕਰਦੇ ਹਾਂ ਆਪਾਂ, ਬਾਣੀ ਵਿੱਚੋਂ ਦਰਸ਼ਨ ਕਰਦੇ ਹਾਂ, ਇੱਕ ਆਪਾਂ ਪ੍ਰਤੱਖ ਆ ਕੇ ਨਮਸਕਾਰ ਕਰਦੇ ਹਾਂ ਗੁਰੂ ਦੇ ਸਰੂਪ ਨੂੰ। ਮਹਾਰਾਜ ਕਹਿੰਦੇ ਸਤਿਗੁਰ ਦਰਸ਼ਨ ਅਗਨ ਨਿਵਾਰੀ। ਜਿਹੜੀ ਅੱਗ ਦੇ ਭਾਂਬੜ ਸਾਡੇ ਬਲੇ ਹੋਏ ਆ ਨਾ ਅੰਦਰ, ਈਰਖਾ ਦੇ, ਦਵੈਤ ਦੇ, ਝੂਠ ਦੇ, ਫਰੇਬ ਦੇ, ਹੈ ਨਾ, ਮਾੜਾ ਬੋਲਣਾ, ਮਾੜਾ ਸੋਚਣਾ, ਇਹਦੇ ਭਾਂਬੜ ਬਲਦੇ ਨੇ। ਇਹ ਜਿਹੜੀ ਸਾਡੇ ਅੰਦਰ ਅਗਨ ਹੈ, ਮਹਾਰਾਜ ਇਹਨੂੰ ਬੁਝਾ ਦਿੰਦੇ ਨੇ। ਦੱਸਦੇ ਨੇ ਸਤਿਗੁਰੂ, ਸਤਿਗੁਰ ਦਰਸ਼ਨ, ਜਦੋਂ ਗੁਰੂ ਦਾ ਦਰਸ਼ਨ ਆਪਾਂ ਕਰਦੇ ਹਾਂ, ਇੱਕ ਆਪਾਂ ਪ੍ਰਤੱਖ ਕਰ ਲਿਆ, ਇੱਕ ਬਾਣੀ ਵਿੱਚੋਂ ਦਰਸ਼ਨ ਹੋ ਰਹੇ ਨੇ, ਗੁਰੂ ਦੇ ਬਚਨ ਆਪਾਂ ਸੁਣਦੇ ਹਾਂ ਜਦੋਂ, ਤੇ ਸਾਡੇ ਇਹ ਮਨ ਦੀ ਜਿਹੜੀ ਤਪਸ ਆ ਉਹ ਬੁਝ ਜਾਂਦੀ ਆ। ਸਤਿਗੁਰ ਭੇਟਤ ਹਉਮੈ ਮਾਰੀ। ਜਦੋਂ ਸਤਿਗੁਰੂ ਨੂੰ ਅਸੀਂ ਭੇਟਾਂਗੇ ਨਾ, ਗੁਰੂ ਦਾ ਨਾਮ ਜਪਾਂਗੇ, ਗੁਰੂ ਦਾ ਸਿਧਾਂਤ ਮੰਨਾਂਗੇ, ਤਾਂ ਸਾਡੀ ਹਉਮੈ ਮਰ ਜਾਂਦੀ ਆ। ਫਿਰ ਸਤਿਗੁਰ ਸੰਗ ਨਾਹੀ ਮਨ ਡੋਲੇ। ਸਤਿਗੁਰੂ ਦਾ ਸੰਗਤ, ਸਤ ਵਾਹਿਗੁਰੂ ਸੱਚੀ ਸੰਗਤ ਕਰਨ ਦੇ ਨਾਲ ਸਾਡਾ ਮਨ ਨਹੀਂ ਡੋਲਦਾ। ਆ ਲਿਖਿਆ ਜੀ, ਸਤਿਗੁਰ ਸੰਗ ਨਾਹੀ ਮਨ ਡੋਲੇ। ਜਿਹੜਾ ਗੁਰੂ ਦਾ ਸੰਗ ਕਰਦਾ, ਗੁਰੂ ਦੇ ਧਿਆਨ ਗੁਰੂ ਦੇ ਨਾਲ ਧਿਆਨ ਲਾਈ ਰੱਖਦਾ, ਉਹਦਾ ਮਨ ਡੋਲਦਾ ਨਹੀਂ। ਅੰਮ੍ਰਿਤ ਬਾਣੀ ਗੁਰਮੁਖ ਬੋਲੇ। ਅੰਮ੍ਰਿਤਮਈ ਬਾਣੀ ਜਿਹੜੀ ਆ ਉਹ ਗੁਰਮੁਖ ਬੋਲਦੇ ਨੇ, ਪੜ੍ਹਦੇ ਨੇ, ਸੁਣਦੇ ਨੇ, ਸੁਣਨ ਵਾਲੇ ਵੀ ਸੁਣ ਕੇ ਬੋਲਣ ਲੱਗ ਜਾਂਦੇ ਨੇ। ਠੀਕ ਹੈ ਜੀ। ਸਤਿਗੁਰ ਦਰਸ਼ਨ ਅਗਨ ਨਿਵਾਰੀ, ਸਤਿਗੁਰ ਭੇਟਤ ਹਉਮੈ ਮਾਰੀ। ਸਤਿਗੁਰ ਸੰਗ ਨਾਹੀ ਮਨ ਡੋਲੇ, ਅੰਮ੍ਰਿਤ ਬਾਣੀ ਗੁਰਮੁਖ ਬੋਲੇ। ਸਭ ਜਗ ਸਾਚਾ ਜਾ ਸੱਚ ਮਹਿ ਰਾਤੇ। ਜਿਹੜਾ ਸੱਚ ਦੇ ਵਿੱਚ ਰੰਗਿਆ ਗਿਆ, ਸਾਰਾ ਜੱਗ ਹੀ ਸੱਚਾ। ਸਭ ਜਗ ਸਾਚਾ ਜਾ ਸੱਚ ਮੈਂ ਰਾਤੇ, ਸੀਤਲ ਸਾਂਤ ਗੁਰ ਤੇ ਪ੍ਰਭ ਜਾਤੇ। ਸੀਤਲ ਸਾਂਤ ਦਾ ਮਤਲਬ ਆ, ਸੀਤਲ ਮੈਨੇ ਠੰਡਾ, ਸ਼ਾਂਤ, ਟਿਕਾਊ ਬਣ ਗਿਆ ਮਨ ਦੇ ਵਿੱਚ। ਜਦੋਂ ਧਿਆਨ ਲਾ ਕੇ ਆਪਾਂ ਗੱਲ ਸੁਣਦੇ ਨਾ, ਮੇਰਾ ਕੱਲ੍ਹ ਦਾ ਹੀ ਪ੍ਰੈਕਟੀਕਲ ਆ, ਉਹ ਅਸੀਂ ਕੋਈ ਪ੍ਰੋਗਰਾਮ 'ਤੇ ਸੀ, ਉਹ ਗੱਲ ਬਹੁਤ ਵਧੀਆ ਕਰ ਰਿਹਾ ਸੀ ਸਾਡੇ ਫਾਇਦੇ ਵਾਲੀ, ਅਤੇ ਪਿੱਛੇ ਬੋਲਦੀ ਜਾਂਦੇ ਸੀਗੀਆਂ ਬੀਬੀਆਂ, ਬੋਲੀ ਜਾਂਦੀਆਂ ਸੀ ਬੈਠੀਆਂ। ਉਹ ਕਈ ਵਾਰੀ ਮੈਂ ਦੇਖਿਆ ਉਹਨਾਂ ਵੱਲ ਨਹੀਂ ਚੁੱਪ ਕਰੀਆਂ, ਫਿਰ ਮੈਂ ਉਹਨਾਂ ਨੂੰ ਕਿਹਾ, ਭਾਈ ਵੀ ਆਪਾਂ ਇਹਨਾਂ ਨੂੰ ਜਿਨ੍ਹਾਂ ਨੂੰ ਸੁਣਨਾ ਹੈ ਇਹਨੂੰ ਸੁਣ ਲਓ ਅਤੇ ਫਿਰ ਬਾਹਰ ਜਾ ਕੇ ਗੱਲਾਂ ਕਰ ਲਾਂਗੇ। ਚਲੋ ਉਹਨਾਂ ਨੇ ਮੰਨ ਲਈ ਗੱਲ, ਫਿਰ ਬੋਲੇ ਹੀ ਨਹੀਂ। ਇਸੇ ਤਰ੍ਹਾਂ ਹੀ ਜਦੋਂ ਆਪਾਂ ਗੁਰੂ ਘਰ ਦੇ ਵਿੱਚ ਆ ਕੇ ਗੁਰੂ ਦੀ ਗੱਲ ਸੁਣਦੇ ਹਾਂ ਤਾਂ ਆਪਣੇ ਮਨ ਨੂੰ ਚੁੱਪ ਕਰਾ ਲੈਣਾ।